ਹੋਰ ਵੀ ਜਨਤਾ ਦਾ ਸਵਾਲ ਆਊਗਾ ਬਈ, ਲੋਕ ਬਈ ਕਿਸੇ ਨੇ ਤਾਂ 855 ਮੋਡੀਫਾਈ ਕਰਦਾ, ਕਿਸੇ ਨੇ ਨਿਊ ਹਾਲੈਂਡ ਕੀਤਾ ਹੁੰਦਾ ਨਾ ਬਈ, ਤੇ ਤੁਸੀਂ ਇਹ ਫਿਰ 485 ਕਿਵੇਂ ਬਾਈ, ਕੀ ਸੋਚ ਕੇ ਕੀਤਾ?
ਹਾਂਜੀ ਹਾਂਜੀ ਹਾਂਜੀ। ਇਹੀ ਤਾਂ ਇਹਦੇ ਚ ਅਨੋਖੀ ਵੀਰੇ ਅਲੱਗ ਚੀਜ਼ ਆ, ਜਿਹਦੇ ਕਰਕੇ ਆਪਾਂ ਇਹਨੂੰ ਤਿਆਰ ਕੀਤਾ ਏ।
ਜੀ। ਤੇ ਪਾਸੇ ਕਿਤੇ ਤੰਗੀ ਤਾਂ ਨਹੀਂ ਦਿੰਦਾ?
ਕਿਤੇ ਤੰਗੀ ਨਹੀਂ, 80 ਤੇ ਸਿੰਪਲ ਟਰੈਕਟਰ ਇਹ ਜਾਂਦਾ ਸਪੀਡ 'ਚ, ਜਿੱਥੇ ਮਰਜ਼ੀ ਇਹਨੂੰ ਕਿਵੇਂ ਵੇਖ ਸਕਦਾ ਕੋਈ।
ਅੱਛਾ ਬਈ, ਮੈਂ ਸੁਣਿਆ ਸੀ ਕਹਿੰਦੇ ਜਾਨ ਬਹੁਤ ਆ ਇਹ ਟਰੈਕਟਰ 'ਚ ਨਾ।
ਜਾਨ ਨਜਾਇਜ਼ ਹੈ, ਤੂੜੀ ਵਾਲੇ ਗਰੰਟੀ ਨਹੀਂ ਦਿੰਦੇ ਹੁੰਦੇ ਮਸ਼ੀਨ ਦੀ।
ਜੀ
ਜਿਵੇਂ ਹੁਣ ਮੰਨ ਕੇ ਚਲੋ ਕੋਈ swaraj ਹੋ ਗਿਆ, ਜਾਂ ਆਪਾਂ ਐ ਨਹੀਂ ਆਂਦੇ ਵੀ ਉਹਨਾਂ ਨੂੰ ਨਹੀਂ ਦੇਖਦੇ, ਉਹਨਾਂ ਦੇ ਵੀ ਬਹੁਤ ਆ, ਚਲੋ ਉਹਨਾਂ ਦੀ ਵੀ ਆਪਦੀ ਮਾਰਕੀਟ ਆ।
ਜੀ ਬਾਈ, ਜੀ ਜੀ ਜੀ।
ਹੁਣ ਜਿਵੇਂ ਇਹਦੀ ਜਿਹੜੀ ਮਾਰਕੀਟ ਆ ਵੀ ਇਹ ਜਿੱਥੋਂ ਲੰਘਦਾ ਇਹਨੂੰ ਅਗਲਾ ਦੁਬਾਰਾ ਵੇਖ ਮੁੜ ਕੇ ਵੇਂਦਾ, ਵੀ ਅਗਲਾ ਆਂਦਾ ਵੀ ਇਹ ਕਿਹੜਾ ਟਰੈਕਟਰ ਕਿਹੜਾ, ਵੀ ਜਦੋਂ ਵੇਂਦਾ ਹਾਂ ਵੀ ਹੈਗਾ ਤਾਂ Eicher ਵਾਲਿਆਂ ਦਾ, ਤੇ ਇਹ ਕਿਵੇਂ ਇੰਨਾ ਵੀ ਸਜਾਇਆ ਜਾਂ ਕਿਵੇਂ ਵੀ ਇੰਨੇ ਪੈਸੇ ਬਾਈ ਨੇ ਕਿਵੇਂ।
ਹੂੰ ਜੀ। ਹੂੰ ਹਾਂ ਜੀ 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 ਜੀ। ਕਿਸੇ ਨੇ ਰੋਕ ਕੇ ਨਹੀਂ ਪੁੱਛਿਆ
ਬਹੁਤ ਬਹੁਤ ਬਾਈ ਮੇਲੇ ਤੇ ਜਾਂਦੇ ਉਦੋਂ ਬੜੇ ਵੇਂਦੇ ਇਹਨੂੰ।
ਜੀ?
ਇਹ ਟਰੈਕਟਰ ਤੋਂ ਬਿਨਾਂ ਹੋਰ ਜਿੰਦੇ ਤੇ ਮਰਜ਼ੀ ਚੜ ਜਾ, ਇਹਦੇ ਵਾਲਾ ਸਵਾਦ ਕਿਸੇ ਤੇ ਨਹੀਂ ਆਉਣਾ।
ਕਿਸੇ ਤੇ ਨਹੀਂ ਆਉਣਾ। ਅੱਛਾ
ਵੀ ਕਦੀ ਇਹਨੂੰ ਐ ਨਹੀਂ ਹੁਣ ਵੀ ਟਰੈਕਟਰਾਂ ਤਰ੍ਹਾਂ ਪਾਣੀ ਵੇਖਣਾ ਪਊਗਾ ਵੀ ਪਾਣੀ ਹੈਗਾ ਕਿ ਨਹੀਂ, ਨਾ ਇਹਨੂੰ ਕੋਈ ਸੂਈ ਗਰਮ ਵਾਲੀ ਇਹਦੇ ਹੈਗੀ ਸਿਸਟਮ, ਵੀ ਨਾ ਕੋਈ ਗਰਮ ਹੋਣ ਦਾ ਚੱਕਰ ਆ ਨਾ ਕੁਛ, ਵੀ ਜਿੰਦੇ ਤੇ ਮਰਜ਼ੀ ਚਲਾਓ, ਚੜਾ ਦਿਓ, ਭਜਾਈ ਫਿਰੋ।
ਜੀ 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 ਜੀ।
ਵੀ ਇਹਨੂੰ ਐ ਆ ਵੀ ਬੇਪਰਵਾਹ ਹੋ ਗਿਆ ਬੰਦਾ, ਜਦੋਂ ਮਰਜ਼ੀ ਸਲਫ ਮਾਰ ਲਿਆ ਅੱਖਾਂ ਮੀਚ ਕੇ।
ਵੀ ਆਪਾਂ ਹੋਰ ਟਰੈਕਟਰਾਂ ਨੂੰ ਕਹਿ ਦਿੰਦੇ ਬਈ ਆਹ ਝੋਟਾ, ਪਰ ਅਸਲ 'ਚ ਝੋਟਾ ਇਹ ਆ ਨਾ ਬਈ।
ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਈ ਆਹ ਜਿਹੜਾ ਮਗਰਲੇ ਪਾਸੇ ਟਰੈਕਟਰ ਖੜਾ ਨਾ, ਇਹ ਤੁਸੀਂ ਰੀਲਾਂ ਤੇ ਦੇਖਿਆ ਹੋਊਗਾ ਨਾ, ਕੋਈ ਵੀ ਰੀਲਾਂ ਦੀਆਂ ਕਿਤੇ ਵੀ ਖੇਤ ਦੇ ਵਿੱਚ ਫਿਰਦੇ ਦੀਆਂ ਕਿਤੇ ਨਾ ਕਿਤੇ ਦੇਖੀਆਂ ਹੋਣਗੀਆਂ, ਤੇ ਤੁਹਾਡੇ ਮਨ ਦੇ ਵਿੱਚ ਵੀ ਇਹੀ ਸਵਾਲ ਆਊਗਾ, ਉਹੀ ਸਵਾਲ ਅੱਜ ਆਪਾਂ ਬਾਈ ਨੂੰ ਕਰਨਾ।
ਹੂੰ ਹੂੰ
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਆਪਣਾ ਐਡਰੈਸ ਕੀ ਤੇ ਕਿੱਥੇ ਖੜੇ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਐਡਰੈਸ ਵੀਰ ਜੀ ਆਪਣਾ ਹੈਗਾ ਏ ਪੰਜਾਵਾ ਪਿੰਡ ਆਪਣਾ, ਤੇ ਮੁਕਤਸਰ ਕੋਲੇ।
ਜੀ ਬਾਈ, ਮੁਕਤਸਰ ਕੋਲੇ।
ਹਾਂਜੀ ਤੇ ਹਾਂਜੀ ਹਾਂਜੀ, ਮੁਕਤਸਰ ਜ਼ਿਲ੍ਹੇ 'ਚ ਤੇ ਮਲੋਟ ਤੋਂ ਅੱਗੇ ਆ।
ਠੀਕ ਹੈ ਜੀ, ਮੁਕਤਸਰ ਜ਼ਿਲ੍ਹੇ 'ਚ ਪੈਂਦਾ ਬਾਈ ਜੀ। ਠੀਕ ਆ ਵੀਰੇ। ਤੇ ਪਹਿਲਾਂ ਤਾਂ ਬਾਈ ਮੇਰਾ ਇਹੀ ਸਵਾਲ ਆ, ਹੋਰ ਵੀ ਜਨਤਾ ਦਾ ਸਵਾਲ ਆਊਗਾ ਬਈ, ਲੋਕ ਬਈ ਕਿਸੇ ਨੇ ਤਾਂ 855 ਮੋਡੀਫਾਈ ਕਰਦਾ, ਕਿਸੇ ਨੇ ਨਿਊ ਹਾਲੈਂਡ ਕੀਤਾ ਹੁੰਦਾ ਨਾ ਬਈ, ਕਿਸੇ ਨੇ ਹੋਰ ਟਰੈਕਟਰ ਜਿਵੇਂ ਮੋਡੀਫਾਈ ਕਰਦੇ ਲੋਕ, ਹਰੇਕ ਬੰਦਾ ਮੋਡੀਫਾਈ ਕਰਦਾ ਜਿਹਨੂੰ ਸ਼ੌਂਕ ਆ ਨਾ ਬਈ, ਤੇ ਤੁਸੀਂ ਇਹ ਫਿਰ 485 ਕਿਵੇਂ ਬਾਈ, ਕੀ ਸੋਚ ਕੇ ਕੀਤਾ?
ਤੇ ਹਾਂਜੀ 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 ਠੀਕ। ਇਹੀ ਤਾਂ ਇਹਦੇ ਚ ਅਨੋਖੀ ਵੀਰੇ ਅਲੱਗ ਚੀਜ਼ ਆ, ਜਿਹਦੇ ਕਰਕੇ ਆਪਾਂ ਇਹਨੂੰ ਤਿਆਰ ਕੀਤਾ ਏ।
ਜੀ ਜੀ। ਬਾਈ ਕਹਿੰਦਾ ਵੀ ਲੋਕ ਵੀ ਸਾਰੇ ਹੀ ਕਰੀ ਜਾਂਦੇ 855 ਦਾ ਨਾ, ਵੀ ਕੋਈ ਅਲੱਗ ਚੀਜ਼ ਤਿਆਰ ਕਰੀ ਹੈ ਨਾ।
ਹਾਂਜੀ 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 ਹਾਂ। ਤੇ ਬਾਕੀ ਇਹ ਸਭ ਤੋਂ ਵੀ ਡੇਂਜਰ ਹੀ ਆ, ਵੀ ਜਿਹੜੀ ਚੀਜ਼ ਵੀ ਮੰਨ ਕੇ ਚੱਲ ਹਰੇਕ ਚ ਲੋਕ ਅੱਜ ਕੱਲ ਬਹੁਤ ਵੱਡੇ ਵੱਡੇ ਟਰੈਕਟਰ ਲੈਂਦੇ ਜਾਂ ਕੁਛ ਵੀ, ਵੀ ਆਪਾਂ 60 ਹਾਰਸ ਪਾਵਰ ਜਾਂ 65 ਹਾਰਸ ਪਾਵਰ, ਆਪਾਂ ਇਹਦੇ ਤੋਂ ਕਿਹੜਾ ਕੰਮ ਜਿਹੜਾ ਇਹਦੇ ਤੋਂ ਹੀ ਨਹੀਂ ਲਿਆ ਆਪਾਂ।
ਜੀ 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 ਬਾਈ। ਹੂੰ। ਅੱਛਾ ਬਈ, ਇਹ ਜਿਹੜੇ 60 70 ਹਾਰਸ ਪਾਵਰ ਵਾਲੇ ਸਾਰੇ ਕੰਮ ਕਰਦਾ ਇਹ?
ਹਾਂਜੀ ਤੇ ਹਾਂਜੀ ਹਾਂਜੀ, ਸਾਰੇ ਕਿਹੜਾ ਸੁਪਰ ਸੀਡਰ ਆ, ਜਿਹੜਾ ਕੁਛ, ਜਿਹੜੀ ਮਸ਼ੀਨ ਆ, ਜਿਹੜੇ ਜਿੰਦੇ ਤੇ ਨਹੀਂ ਚੱਲਿਆ, ਸਾਰਾ ਕੁਛ ਵੀਰ ਜੀ।
ਜੀ ਜੀ। ਸਾਰਾ ਕੁਝ ਚੱਲਦਾ, ਕਿਸੇ ਪਾਸੇ ਕਿਤੇ ਤੰਗੀ ਤਾਂ ਨਹੀਂ ਦਿੰਦਾ?
ਟਰੈਕਟਰ ਕਿਤੇ ਤੰਗੀ ਨਹੀਂ, 80 ਤੇ ਸਿੰਪਲ ਟਰੈਕਟਰ ਇਹ ਜਾਂਦਾ ਸਪੀਡ 'ਚ, ਜਿੱਥੇ ਮਰਜ਼ੀ ਇਹਨੂੰ ਕਿਵੇਂ ਵੇਖ ਸਕਦਾ ਕੋਈ।
ਅੱਛਾ ਬਈ, ਮੈਂ ਸੁਣਿਆ ਸੀ ਕਹਿੰਦੇ ਜਾਨ ਬਹੁਤ ਆ ਇਹ ਟਰੈਕਟਰ 'ਚ ਨਾ।
ਜਾਨ ਨਜਾਇਜ਼ ਹੈ, ਤੂੜੀ ਵਾਲੇ ਗਰੰਟੀ ਨਹੀਂ ਦਿੰਦੇ ਹੁੰਦੇ ਮਸ਼ੀਨ ਦੀ, KS machine ਵਾਲੇ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਹੀ ਮੰਨ ਕੇ ਚੱਲੋ ਪਾਵਰਫੁੱਲ ਆ ਇਹ।
ਪਾਵਰਫੁੱਲ ਬਹੁਤ ਹੈ ਨਾ ਬਈ।
ਹਾਂਜੀ।
ਤੇ ਬਈ ਹੋਰ ਇਹਦੇ ਵਿੱਚ ਕੋਈ ਮੋਡੀਫਿਕੇਸ਼ਨ ਇੰਜਨ ਕੋਈ ਕਰਾਈ ਆ?
ਮੋਡੀਫਿਕੇਸ਼ਨ ਇੰਜਣ ਚੋਂ ਸਿੰਪਲ ਆ ਸਾਰਾ ਕੁਝ ਹੀ, ਬਾਕੀ ਆ ਉੱਤੇ ਜਿਹੜਾ ਆਪਾਂ ਕੁਝ ਕੀਤਾ ਇਹੀ ਆ।
ਅੱਛਾ,
ਆ ਪੈਰਦਾਨ ਆਪਾਂ ਬਣਾਏ ਆ, ਆਪ ਹੀ ਬਣਾਏ ਖੁਦ।
ਉੱਤੇ ਹੀ ਕੀਤਾ। ਅੱਛਾ, ਪੈਰਦਾਨ ਆਪ ਬਣਾ ਕੇ ਲਾਏ ਆ।
ਹਾਂ, ਆਪ ਬਣਾ ਕੇ ਲਾਏ ਆ, ਰੇਸ ਰੂਸ ਆ ਸਾਰਾ ਕੁਝ, ਤੇ ਟਾਇਰ ਪਵਾਏ ਆ ਬਾਸਨ ਦੇ ਵੀ।
ਠੀਕ ਆ। ਹੂੰ
ਇੱਕ ਛੋਟੀ ਜਿਹੀ ਮੋਡੀਫਿਕੇਸ਼ਨ ਨਾਲ ਹੀ ਬਹੁਤ ਵਧੀਆ ਲੱਗਣ ਲੱਗ ਪਿਆ ਇਹ।
ਜੀ, ਵੀ ਲੁੱਕ ਬਣ ਗਈ ਟਰੈਕਟਰ ਦੀ ਬਹੁਤ ਵਧੀਆ।
ਹਾਂਜੀ, ਲੁੱਕ ਬਣ ਗਈ।
ਹੂੰ। ਤੇ ਕਿਹੜੇ ਕਿਹੜੇ ਬਈ ਸੰਦ ਇਹਦੇ ਤੇ ਜਿਹੜੇ ਯੂਜ਼ ਕੀਤੇ, ਚਲਾਏ ਆ ਖੇਤਾਂ 'ਚ?
ਤੇ ਵੀਰੇ ਸੰਦ ਇਹਦੇ ਤੇ ਸਾਰੇ ਹੀ ਚੱਲੇ ਹੋਏ ਆ, ਜਿਹੜੇ ਵੀ ਤੁਸੀਂ ਕਹਿ ਲਓ।
ਹੂੰ। ਅੱਛਾ।
ਸੁਪਰ ਸੀਡਰ ਵੀ, ਰੂਟਾਵੇਟਰ ਵੀ, 8 ਫੁੱਟਾ ਸੁਪਰ ਸੀਡਰ ਆ ਜਿਹੜਾ, ਇਹਦੇ ਆਂਦੇ 60 ਹਾਰਸ ਪਾਵਰ ਤੋਂ ਬਿਨਾਂ ਨਹੀਂ ਚੱਲਦਾ ਜਾਂ ਕੁਛ, ਉਹ ਵੀ ਇਹਨੇ ਚਲਾਇਆ ਹੋਇਆ।
ਹੂੰ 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 ਹੂੰ।
ਕੋਈ ਇਹਨੂੰ ਤੰਗੀ ਨਹੀਂ, ਲਿਫਟ 'ਚ ਨਹੀਂ, ਕਿਤੇ ਕੁਛ ਨਹੀਂ। ਤੇ ਸਿੰਪਲ ਟਰੈਕਟਰਾਂ ਦੀ 80 ਦੀ ਸਪੀਡ ਆ, 80 ਦੀ।
80 ਸਪੀਡ ਤੇ ਜਾਂਦਾ, 80 ਸਪੀਡ ਹੈਗੀ, ਕਮਾਲ ਆ ਯਾਰ ਜਮਾ।
ਹਾਂ, ਸਿੰਪਲ ਟਰੈਕਟਰ ਆ। ਹਾਂ।
ਤੇ ਮਿਊਜ਼ਿਕ ਸਿਸਟਮ ਫਿਰ ਬਈ ਕਿੱਥੋਂ ਲਵਾਇਆ?
ਮਿਊਜ਼ਿਕ ਸਿਸਟਮ ਵੀਰੇ ਆਪਾਂ ਡੱਬ ਵਾਲੀ ਤੋਂ ਲਵਾਇਆ ਸੀ।
ਡੱਬ ਵਾਲੀ ਤੋਂ ਲਾਇਆ, ਠੀਕ ਆ
ਹਾਂਜੀ। ਤੇ ਇਹ ਪੈ ਹੀ ਗਏ 40 ਚ।
ਜੀ। 40 ਚ। ਤੇ ਕੁੱਲ ਕਿੰਨਾ ਵੀ ਉੱਤੇ ਜਿਹੜੀ ਮਾੜੀ ਮੋਟੀ ਮੋਡੀਫਿਕੇਸ਼ਨ ਜਿੰਨੀ ਵੀ ਕੀਤੀ ਹੈ ਹੁਣ ਤੱਕ, ਕਿੰਨਾ ਖਰਚਾ ਬਈ ਹੁਣ ਤੱਕ ਆ ਗਿਆ ਇੰਨੀ ਕੁ ਦਾ?
ਹਾਂਜੀ। ਇਹਦੇ ਤੇ ਬਾਈ 1.5 ਤੋਂ 2 ਲੱਖ ਚ ਆ ਗਿਆ।
1.5 ਤੋਂ 2 ਲੱਖ, 1.5 ਤੋਂ 2 ਲੱਖ ਰੁਪਈਆ ਬਈ ਇਹ ਟਰੈਕਟਰ ਦੇ ਉੱਤੇ ਲੱਗ ਚੁੱਕਿਆ।
ਹਾਂ
ਤੇ ਪਹਿਲਾਂ ਕਿੰਨੇ ਦਾ ਲਿਆ ਸੀ ਵੀਰੇ ਇਹ?
ਹਾਂ। ਪਹਿਲਾਂ ਇਹ ਵੀਰੇ ਲਿਆ ਸੀ ਆਪਾਂ 4.5 ਦਾ।
4.5 ਦਾ ਲਿਆ ਸੀ।
ਹਾਂ, 4.5।
4.5 ਦਾ ਲਿਆ ਸੀਗਾ, 1.5 ਤੋਂ 2 ਲੱਖ ਰੁਪਈਆ ਉੱਤੇ ਆ ਕੇ ਮੰਨ ਕੇ ਚਲੋ
6.5, 6, 6.5 ਚ ਪੈ ਗਿਆ।
6.5 ਸੂਚੇ ਦੇ ਵਿੱਚ ਸਾਰਾ ਬਣ ਗਿਆ।
ਹਾਂ।
ਹਜੇ ਹੋਰ ਵੀ ਤਿਆਰ ਕਰਨਾ ਬਾਈ
ਹਜੇ ਬਈ ਆਪਾਂ ਇਹਨੂੰ ਬਹੁਤ ਕੁਝ ਕਰਨਾ ਵੀ, ਹਜੇ ਤਾਂ ਇੱਕ ਸਿੰਪਲ ਮੋਡੀਫਿਕੇਸ਼ਨ ਹੀ ਆ ਇਹ, ਤੁਹਾਨੂੰ ਦੱਸਿਆ ਵੀ ਇਹ ਟ੍ਰੇਲਰ ਆ, ਵੀ ਇਹ ਹਜੇ ਲੋਕਾਂ ਨੂੰ ਕਿਤੇ ਕਿਤੇ ਵੀ ਮੰਨ ਕੇ ਚਲੋ ਵੀ ਲੋਕ ਆਂਦੇ ਹੋਣੇ ਵੀ ਇਹ ਟਰੈਕਟਰ ਆਉਂਦਾ ਪਰ ਹੈਗਾ ਕਿੱਥੇ ਆ, ਵੀ ਇਹ ਸਵਾਲ ਆ ਵੀ ਲੋਕਾਂ ਦੇ ਵੀ ਮੋਡੀਫਿਕੇਸ਼ਨ ਤਾਂ ਹੈਗਾ ਪਰ ਹੈਗਾ ਕਿੱਥੇ ਹੈ।
ਜੀ? ਹਜੇ ਤਾਂ ਟ੍ਰੇਲਰ ਹੀ ਆ ਜੀ। ਜੀ, ਤੇ ਹੈ ਬਾਈ ਕੋਲੇ ਖੜਾ ਬਾਈ, ਜੇ ਕਿਸੇ ਨੇ ਦੇਖਣਾ ਵੀ ਹੋਇਆ ਤੇ ਬਾਈ ਦੀਆਂ ਰੀਲਾਂ ਵੀ ਹੈਗੀਆਂ।
ਤੇ ਹਾਂ, ਤੇ ਹਾਂ, ਪਿੰਡ ਪੰਜਾਬ ਆ ਆਪਣਾ।
ਤੇ ਪਿੰਡ ਬਾਈ ਕਿਹੜਾ, ਪੰਜਾਬ ਆ ਬਾਈ? ਜੀ ਜੀ ਜੀ, ਮੁਕਤਸਰ ਜ਼ਿਲ੍ਹੇ ਦੇ ਵਿੱਚ
ਤੇ ਹਾਂ, ਬਾਕੀ ਹੁਣ ਇਹਦੇ ਟਾਇਰ ਆਪਾਂ 17 ਦੇ ਜਾਂ 18 ਦੇ ਪਾਉਣੇ ਪਿਛਲੇ ਚੇਂਜ ਕਰ ਦੇਣੇ ਆ, ਤੇ ਅੱਗੇ ਵੀ ਆਪਾਂ ਉਹ ਵੱਡੇ ਪਾ ਦੇਣੇ 4 ਲਾਈਨਾਂ ਵਾਲੇ ਉੱਚੇ।
ਜੀ। ਜੀ ਬਾਈ। ਅੱਛਾ,
ਤੇ ਬਾਕੀ ਹੌਲੀ ਹੌਲੀ ਹੁਣ ਇਹਦੇ ਬਸ ਕਰਨਾ ਹੀ ਆ, ਮੋਡੀਫਿਕੇਸ਼ਨ ਵੱਧ ਕਰਨੀ ਆ ਹੁਣ ਇਹਦੀ।
ਠੀਕ ਆ। ਤੇ ਇਹ ਬਾਈ ਜਿਵੇਂ ਹੁਣ ਕਿਤੋਂ ਲੰਘਦਾ ਹੋਊਗਾ, ਲੋਕ ਝਾਕਦੇ ਹੋਣਗੇ ਬਾਈ?
ਤੇ ਬਹੁਤ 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 ਇਹਨੂੰ ਤਾਂ ਜ਼ਿਆਦਾ ਹੀ ਦੇਖਦੇ ਆ ਨਾ ਹੁਣ, ਜਿਵੇਂ ਮੰਨ ਕੇ ਚੱਲੋ ਇਹ ਅਲੱਗ ਆ, ਜਿਵੇਂ ਹੁਣ ਮੰਨ ਕੇ ਚੱਲੋ ਕੋਈ swaraj ਹੋ ਗਿਆ, ਜਾਂ ਆਪਾਂ ਐ ਨਹੀਂ ਆਂਦੇ ਵੀ ਉਹਨਾਂ ਨੂੰ ਨਹੀਂ ਦੇਖਦੇ, ਉਹਨਾਂ ਦੇ ਵੀ ਬਹੁਤ ਆ, ਚਲੋ ਉਹਨਾਂ ਦੀ ਵੀ ਆਪਦੀ ਮਾਰਕੀਟ ਆ।
ਹਾਂ, ਅਲੱਗ ਆ ਬਾਈ ਜਮਾਂ। ਹੂੰ ਜੀ ਬਾਈ।
ਹੁਣ ਜਿਵੇਂ ਇਹਦੀ ਜਿਹੜੀ ਮਾਰਕੀਟ ਆ ਵੀ ਇਹ ਜਿੱਥੋਂ ਲੰਘਦਾ ਇਹਨੂੰ ਅਗਲਾ ਦੁਬਾਰਾ ਵੇਖ ਮੁੜ ਕੇ ਵੇਂਦਾ, ਵੀ ਅਗਲਾ ਆਂਦਾ ਵੀ ਇਹ ਕਿਹੜਾ ਟਰੈਕਟਰ ਕਿਹੜਾ, ਵੀ ਜਦੋਂ ਵੇਂਦਾ ਹਾਂ ਵੀ ਹੈਗਾ ਤਾਂ ਆਇਸ਼ਰ ਵਾਲਿਆਂ ਦਾ, ਤੇ ਇਹ ਕਿਵੇਂ ਇੰਨਾ ਵੀ ਸਜਾਇਆ ਜਾਂ ਕਿਵੇਂ ਵੀ ਇੰਨੇ ਪੈਸੇ ਬਾਈ ਨੇ ਕਿਵੇਂ।
ਜੀ ਜੀ ਜੀ। ਹੂੰ ਜੀ। ਹੂੰ। ਹਾਂ ਜੀ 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 ਜੀ। ਕਿਸੇ ਨੇ ਰੋਕ ਕੇ ਨਹੀਂ ਪੁੱਛਿਆ?
ਬਹੁਤ ਬਹੁਤ ਬਾਈ ਮੇਲੇ ਤੇ ਜਾਂਦੇ ਉਦੋਂ ਬੜੇ ਵੇਂਦੇ ਇਹਨੂੰ, ਆਂਦੇ ਬਾਈ ਕਿੱਥੋਂ ਤਿਆਰ ਕੀਤਾ ਜਾਂ ਸਾਡਾ।
ਜੀ।
ਮੈਨੂੰ ਬੜੇ ਇੰਸਟਾ ਤੇ ਵੀ ਆਉਂਦੇ ਆ, ਅੱਧਿਆਂ ਨੂੰ ਮੈਂ ਬਹੁਤ ਸਮਾਨ ਭੇਜਿਆ ਬਾਹਰੋਂ ਵੀ ਆ ਲੈ ਲੂ ਕੇ ਚੀਜ਼ਾਂ ਇਹਦੀਆਂ, ਕੁੰਡੇ ਕਾਂਡੇ ਜੇ ਤੇ ਸਟੀਅਰਿੰਗ ਸਟੂਰਿੰਗ ਜੇ, ਬਾਈ ਭੇਜ ਸਾਨੂੰ ਵੀ ਯਾਰ ਇਹੋ ਜਿਹਾ ਬਣਾਉਣਾ ਸੀ।
ਹੂੰ ਜੀ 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 ਜੀ। ਹੂੰ ਹਾਂ।
ਮੈਂ ਕਿਹਾ ਠੀਕ ਆ।
ਅੱਛਾ, ਤੇ ਆਹ ਸਟੀਅਰਿੰਗ ਜਿਹੜਾ ਚੈਨ ਵਾਲਾ ਲਾਇਆ ਬਈ, ਰੈਡੀਮੇਡ ਹੀ ਲਿਆ ਸੀ ਬਈ ਇਹ?
ਹਾਂਜੀ ਹਾਂਜੀ, ਇਹ ਬਣਿਆ ਬੱਤਰਾ ਹੀ ਲਿਆ ਸੀ।
ਆ ਦਿਖਾ ਦੀ ਬਈ, ਇਹਦੇ ਨਾਲ ਲੁੱਕ ਹੋਰ ਬੜੀ ਘੈਂਟ ਲੱਗਦੀ ਹੈ ਨਾ ਬਈ ਟਰੈਕਟਰ ਦੀ।
ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜੇ ਨਵੇਂ ਨਵੇਂ ਉਦੋਂ ਚੱਲੇ ਸੀ ਸੰਗਲੀਆਂ ਵਾਲੇ ਸਟੀਅਰਿੰਗ, ਉਹ ਆਪਾਂ ਪਾਇਆ ਸੀ ਪਹਿਲਾਂ ਪਹਿਲਾਂ ਉਹ ਸਟੀਅਰਿੰਗ।
ਅੱਛਾ ਜੀ। ਅੱਛਾ, ਪਹਿਲਾਂ ਤੁਸੀਂ ਹੀ ਪਾਇਆ ਸੀ।
ਹਾਂ।
ਇਹ ਕਿੰਨੇ ਕੁ ਟਾਈਮ ਦਾ ਬਈ ਟਰੈਕਟਰ ਤੁਹਾਡੇ ਕੋਲੇ ਇਹ?
ਤੇ ਇਹ ਟਰੈਕਟਰ ਆਪਣੇ ਕੋਲੇ ਹੈਗਾ ਬਾਈ 6 ਸਾਲ ਹੋ ਗਏ, 5-6 ਸਾਲ।
5-6 ਸਾਲ ਹੋ ਗਏ।
ਹਾਂ,
5-6 ਸਾਲ। ਕਿੰਨੇ ਮਾਡਲ ਆ ਵੈਸੇ ਇਹ?
14 ਮਾਡਲ।
14 ਮਾਡਲ ਆ ਬਾਈ ਕਹਿੰਦੇ 5-6 ਸਾਲ ਹੋ ਗਏ, 5-6 ਸਾਲ ਦਾ ਟਰੈਕਟਰ ਬਾਈਆਂ ਦੇ ਕੋਲ ਰੱਖਿਆ ਹੋਇਆ।
ਹਾਂ।
ਤੇ ਮੋਡੀਫਾਈ ਕਦੋਂ ਕੁ ਕਰਨਾ ਸ਼ੁਰੂ ਕਰਤਾ ਸੀ ਬਾਈ ਇਹਨੂੰ?
ਇਹ ਬਈ ਵੀ ਆਪਾਂ ਨੂੰ ਨਾ ਸ਼ੁਰੂ ਤੋਂ ਹੀ ਬਹੁਤ ਸ਼ੌਂਕ ਸੀ ਟਰੈਕਟਰ ਦਾ, ਵੀ ਜੰਮਦੇ ਤੋਂ ਹੀ ਸ਼ੌਂਕ ਆ ਆਪਾਂ ਨੂੰ ਟਰੈਕਟਰ ਦਾ ਇਹਦਾ, ਤੇ ਇਹਦੇ ਨਾਲ ਵੀ ਨਾ ਪਿਆਰ ਹੀ ਬੜਾ ਹੈ ਟਰੈਕਟਰ ਨਾਲ ਆਪਾਂ ਨੂੰ।
ਜੀ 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 ਵੀਰੇ। ਹਾਂਜੀ ਜੀ। ਹੂੰ
ਭਲਾ ਕਿੱਡਾ ਕੋਈ ਮਰਜ਼ੀ ਆਪਾਂ ਲੈਣ ਨੂੰ ਹੋਰ ਵੀ ਲੈ ਸਕਦੇ, ਵੱਡਾ ਹਜੇ ਵੀ ਲੈ ਸਕਦੇ ਆਪਾਂ ਨਵਾਂ ਕੋਈ ਵੀ ਜਿੱਦਾਂ ਕਿ, ਪਰ ਇਹਦੀ ਰੀਸ ਕੋਈ ਵੀ ਨਹੀਂ ਕਰਦਾ।
ਹੂੰ ਜੀ।
ਭਲਾ ਵੱਡਾ ਲੈ ਲਓ, ਨਵਾਂ ਲੈ ਲਓ, ਜਿਵੇਂ ਮਰਜ਼ੀ, ਪਿਆਰ ਹੀ ਇਹਦੇ ਨਾਲ ਇੰਨਾ ਵੀ ਇਹ ਟਰੈਕਟਰ ਤੋਂ ਬਿਨਾਂ ਹੋਰ ਜਿੰਦੇ ਤੇ ਮਰਜ਼ੀ ਚੜ੍ਹ ਜਾ, ਇਹਦੇ ਵਾਲਾ ਸਵਾਦ ਕਿਸੇ ਤੇ ਨਹੀਂ ਆਉਣਾ ਨਾ।
ਵੀ ਪਿਆਰ ਹੀ ਇੰਨਾ ਪੈ ਗਿਆ ਇਹਦੇ ਨਾਲ ਜੀ, ਕਿਸੇ ਤੇ ਨਹੀਂ ਆਉਣਾ ਆ। ਬਸ ਵੀ ਇਹਦੀ ਬਣ ਕੇ ਚਲੋ ਐ ਜੀ ਬਈ ਫੈਨ ਫੈਨ ਬਣ ਗਏ ਇਹਦੇ ਹੈ।
ਵੀ ਫੈਨ ਇਹਦੇ ਪੱਕੇ ਹੀ ਫੈਨ ਆ, ਵੀ ਜਿੰਨਾ ਟਾਈਮ ਇਹ ਹੈਗਾ ਬਸ ਹੈਗਾ ਹੀ ਆ।
ਜੀ ਜੀ ਜੀ। ਹੂੰ
ਉਹਦੀ ਗੱਲ ਸੁਣੋ ਵੀ ਜਿੰਨਾ ਟਾਈਮ ਇਹ ਉਹਨਾਂ ਟਾਈਮ ਹੀ ਆਪਾਂ,
ਹੂੰ ਜਿੰਨਾ ਟਾਈਮ ਚੱਲੂਗਾ ਝੋਟਾ ਹੈ।
ਹਾਂ, ਉਹ ਉਹਨਾਂ ਟਾਈਮ ਹੀ ਆਪਾਂ ਚੱਲਣਾ, ਬਸ ਇਹਦੇ ਨਾਲ ਹੀ ਆ।
ਜੀ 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 ਜੀ। ਬਾਈ ਬਾਕੀ ਕਮਾਲ ਕੀਤੀ ਬਈ, ਬਹੁਤ ਘੈਂਟ ਆ ਬਾਈ ਟਰੈਕਟਰ ਤੇਰਾ ਤੇ ਸਿਰਾ ਗੱਲਬਾਤ ਆ। ਤੇ
ਨਾ ਇਹਨੂੰ ਕੋਈ ਪਾਣੀ ਦਾ ਚੱਕਰ ਹੈਗਾ ਵੀ ਕਦੀ ਇਹਨੂੰ ਐ ਨਹੀਂ ਹੁਣ ਵੀ ਟਰੈਕਟਰਾਂ ਤਰ੍ਹਾਂ ਪਾਣੀ ਵੇਖਣਾ ਪਊਗਾ ਵੀ ਪਾਣੀ ਹੈਗਾ ਕਿ ਨਹੀਂ।
ਅੱਛਾ ਜੀ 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 ਜੀ
ਨਾ ਇਹਨੂੰ ਕੋਈ ਸੂਈ ਗਰਮ ਵਾਲੀ ਇਹਦੇ ਹੈਗੀ ਸਿਸਟਮ ਵੀ ਨਾ ਕੋਈ ਗਰਮ ਹੋਣ ਦਾ ਚੱਕਰ ਆ, ਨਾ ਕੁਛ, ਵੀ ਜਿੰਦੇ ਤੇ ਮਰਜ਼ੀ ਚਲਾਓ, ਚੜਾ ਦਿਓ, ਭਜਾਈ ਫਿਰੋ।
ਜੀ।
ਵੀ ਇਹਨੂੰ ਐ ਆ ਵੀ ਬੇਪਰਵਾਹ ਹੋ ਕੇ ਬੰਦਾ ਜਦੋਂ ਮਰਜ਼ੀ ਸਲਫ ਮਾਰ ਲੇ ਅੱਖਾਂ ਮੀਚ ਕੇ।
ਵੀ ਆਪਾਂ ਹੋਰ ਟਰੈਕਟਰਾਂ ਨੂੰ ਕਹਿ ਦਿੰਦੇ ਬਈ ਆ ਝੋਟਾ, ਪਰ ਅਸਲ 'ਚ ਝੋਟਾ ਇਹ ਆ ਨਾ ਬਈ ਜਿਹੜਾ ਨਾ ਤਾਂ ਗਰਮ ਹੁੰਦਾ ਨਾ ਪਾਣੀ ਪੂਣੀ ਦੇ ਚੱਕਰ।
ਹਾਂ, ਨਾ ਗਰਮ ਆ, ਇਹ ਸੁੱਕਾ ਇੰਜਣ ਏ ਵੀ ਹੁਣ ਕੋਈ ਹੋਰ ਟਰੈਕਟਰ ਐ ਚੱਲ ਨਹੀਂ ਸਕਦਾ, ਜਿੱਧਰ ਮਰਜ਼ੀ ਬਾਈ ਇਹਨੂੰ ਭਜਾਈ ਫਿਰ।
ਹੂੰ ਜੀ, ਜਿੱਧਰ ਮਰਜ਼ੀ ਦੱਬੀ ਫਿਰੋ। ਜੀ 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 ਜੀ। ਖੇਤੀ ਦੇ ਵਿੱਚ ਬਾਈ ਦਿੰਦਾ ਪੂਰਾ ਸਵਾਦ ਫਿਰ।
ਪੂਰਾ ਪੂਰਾ ਖੇਤੀ ਕੀ ਮੈਂ ਨਾ ਨਜ਼ਾਰੇ ਹੀ ਬੰਨੇ ਇਹਨੇ ਤਾਂ, ਜਦੋਂ ਦਾ ਲਿਆ ਕਰਮਾਂ ਵਾਲੇ ਨੇ ਵਾਧੂ ਕਰਤਾ ਸਾਰਾ ਕੁਛ, ਪੈਰ ਹੀ ਲਾਤੇ ਇਹਨੇ ਤਾਂ।
ਜੀ ਜੀ ਜੀ। ਬਾਈ ਕਮਾਲ ਕੀਤੀ ਪਈ ਆ ਯਾਰ ਟਰੈਕਟਰ ਦੀ ਤੇ ਸਿਰਾ ਗੱਲਬਾਤ ਆ ਬਾਈ। ਸ਼ੇਅਰ ਕਰਿਓ ਵੀਡੀਓ ਨੂੰ ਹਨਾ।
ਹਾਂ,
ਤੇ ਬਾਕੀ ਬਾਈ ਹੁਣ ਰੀਲਾਂ ਪਾਉਂਦੇ ਰਹਿੰਦੇ। ਬਾਈ ਕੀ ਹੈ ਇੰਸਟਾਗ੍ਰਾਮ ਤੇ ਆਪਣਾ ਪੇਜ ਆ? ਦੇਖ ਜੀ ਜੀ ਜੀ, ਦਿਖਾ ਦੇ ਬਾਈ, ਇੱਥੇ ਪੜਾ ਦਈਏ ਮਾੜਾ ਜਿਹਾ।
ਇੰਸਟਾਗ੍ਰਾਮ ਤੇ ਆਪਣੀ ਆ ਬੰਪਰ ਤੇ ਵੀ ਲਿਖੀ ਹੋਈ ਹੈ ਆਈਡੀ ਤੇ ਦਲੇਰ ਪੰਨੂ 485। ਹਾਂ, ਤੇ
485 ਬਾਈ, ਠੀਕ ਆ। ਤੇ ਕਮਾਲ ਆ ਬਾਈ। ਤੇ ਬੰਪਰ ਬਾਈ ਕਿੰਨੇ ਫੁੱਟ ਲਾਇਆ ਫਿਰ ਇਹਦੇ?
ਬੰਪਰ ਇਹਦੇ ਹੈਗਾ ਬਈ 35 36 ਮੈਨੂੰ ਲੱਗਦਾ, 36 ਕੁ ਇੱਥੋਂ ਇਧਰੋਂ 36 ਕੁ ਹੋਊਗਾ।
35-36 ਇੰਚ ਨਾ।
ਹਾਂ, ਸਾਰਾ 40 ਹੋ ਸਕਦਾ।
ਠੀਕ ਚੱਲ ਠੀਕ ਆ, ਮੰਨ ਕੇ ਚਲੋ 40 ਕੁ ਇੰਚ ਦਾ ਹੈਗਾ ਹਨਾ
ਹਾਂ, ਬਾਕੀ ਹੁਣ ਹੌਲੀ ਹੌਲੀ ਇਹਦੀ ਮੋਡੀਫਿਕੇਸ਼ਨ ਵਧੀ ਜਾਣੀ ਏ, ਉਹ ਆਪਾਂ ਤੁਹਾਨੂੰ ਦਿਖਾਈ ਚੱਲਾਂਗੇ ਗਾਂਹ ਗਾਂਹ ਨਾਲ ਨਾਲ।
ਜੀ ਵੀਰੇ। ਜੀ। ਬਾਕੀ ਬਾਈ ਇਹ ਬਾਈ ਦੀ ਆਈਡੀ ਨੂੰ ਫੋਲੋ ਕਰ ਲਿਓ, ਉੱਤੇ ਦੀਆਂ ਬਹੁਤ ਸਾਰੀਆਂ ਤੁਹਾਨੂੰ ਵੀਡੀਓ ਜਿਹੜੀਆਂ ਉਹ ਮਿਲ ਜਾਣਗੀਆਂ।
ਹਾਂ, ਬਾਕੀ ਆਪਾਂ ਆਪਦੇ ਚੈਨਲ ਤੇ ਵੀ ਪਾ ਦਈਦੀ ਹੁੰਦੀਆਂ, ਵਲੌਗ ਪਾ ਲੈਂਦੇ ਹੁੰਦੇ ਆ।
ਜੀ ਜੀ ਜੀ। ਉੱਤੇ ਵੀ ਬਾਈ ਇਹੀ ਨਾਮ ਕਿ?
ਉਹਦੇ ਤੇ ਹੈਗਾ ਪੰਨੂ ਹੁਣੀ, ਜਿਹੜਾ ਬੰਪਰ ਤੇ ਲਿਖਿਆ ਹੋਇਆ ਨਾ, ਆਪਣਾ ਨਾਂ ਹੀ ਆ, YouTube ਦਾ ਨਾਂ ਹੀ ਆ ਇਹ ਆਪਣਾ ਪੰਨੂ ਹੁਣੀ।
ਅੱਛਾ ਪੰਨੂ ਹੁਣੀ, ਠੀਕ ਆ। ਇਹ YouTube ਦਾ ਨਾਮ ਬਈ, ਇਹ YouTube ਤੇ ਸਰਚ ਮਾਰ ਲਓ ਜਿਹਨੇ ਵੀਡੀਓ ਦੇਖਣੀ ਆ।
ਇਹਦੇ ਤੇ ਹਾਂ ਵਲੌਗ ਆਪਣੇ ਆਉਂਦੇ ਹੀ ਰਹਿੰਦੇ ਆ, ਜਿਹੜਾ ਵੀ ਕੋਈ ਨਵਾਂ ਮੋਡੀਫਿਕੇਸ਼ਨ ਕਰਦੇ ਨਾ ਆਪਾਂ, ਉਹ ਇਹਦੇ ਤੇ ਆਉਂਦੇ ਆ।
ਜੀ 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 ਜੀ। ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਤੇ ਬਾਈ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you ਜੀ।
ਤੁਹਾਡਾ ਵੀ ਧੰਨਵਾਦ ਵੀਰੇ, ਤੁਸੀਂ ਇੰਨੀ ਠੰਡ 'ਚ ਤੇ ਧੁੰਦ 'ਚ ਆਪਣੇ ਕੋਲੇ ਆਏ ਟਾਈਮ ਕੱਢ ਕੇ,
ਜੀ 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 ਜੀ। ਹਾਂ, ਅਸੀਂ ਆਪ ਨਹੀਂ ਆਏ ਬਾਈ, ਸਾਨੂੰ ਆਹ ਲੈ ਕੇ ਆਇਆ ਟਰੈਕਟਰ ਜਿਹੜਾ ਤਿਆਰ ਕੀਤਾ ਤੇਰਾ।
ਮਿਹਰਬਾਨੀ।
ਕਮਾਲ ਦੀ ਗੱਲਬਾਤ ਆ ਜਮਾਂ।
ਚਲੋ ਹਾਂ, ਇਹਦੀ ਮਿਹਰਬਾਨੀ ਵੀ ਜਿਹੜਾ ਤੁਸੀਂ ਇਹਦੇ ਕਰਕੇ ਆ ਗਏ ਕਿ ਨਹੀਂ।
ਹੂੰ ਜੀ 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 ਜੀ।
ਤੇ
ਸ਼ੇਅਰ ਕਰਿਓ ਬਾਈ ਦੱਬ ਕੇ ਤੇ ਸਪੋਰਟ ਕਰਿਓ ਬਾਈ ਨੂੰ ਬਾਈ, ਤੇ ਫੋਲੋ ਫੂਲੋ ਕਰ ਲਿਓ ਤੇ ਘੈਂਟ ਗੱਲਬਾਤ ਆ ਜਮਾਂ।
ਹਾਂਜੀ, ਹਾਂਜੀ ਹਾਂਜੀ,
ਤੇ ਇਹੋ ਜਿਹੀ ਚੀਜ਼ ਨੂੰ ਬਾਈ ਬੜਾਵਾ ਦਿਆ ਕਰੋ, ਕਿਉਂਕਿ ਹੋਰ ਟਰੈਕਟਰ ਤਾਂ ਬਹੁਤ ਮੋਡੀਫਾਈ ਕਰ ਲੈਂਦੇ ਆ, ਪਰ ਆਹ ਚੀਜ਼ ਪਹਿਲੀ ਆ।
ਸਹੀ ਗੱਲ, ਸਹੀ ਗੱਲ ਆ। ਹਾਂ, ਇਹ ਚੀਜ਼।
ਸ਼ੇਅਰ ਕਰਿਓ, ਧੰਨਵਾਦ ਵੀਰੇ।